ਸਿਆਣਿਓ, ਸਾਡੇ ਪਿੰਡਾਂ 'ਚ ਹੀ ਉੱਠੇ ਹੋਏ ਹੋ, ਸਾਡੀ ਮਾਵਾਂ, ਸਾਡੀ ਭੈਣੋ, ਸਾਡਾ ਜੀ ਨਹੀਂ ਕਰਦਾ ਕਿਸੇ ਨੂੰ ਛੱਡਣ ਲਈ। ਤਰਸ ਸਾਨੂੰ ਵੀ ਆਉਂਦਾ ਜਦੋਂ ਜਵਾਕ ਗੋਦੀ ਚੱਕ ਕੇ ਸਵਾਰੀ ਖੜੀ ਹੁੰਦੀ ਆ, ਪਰ ਸਾਡੀ ਮਜਬੂਰੀ ਇਹ ਬਣ ਗਈ, ਜੇ ਡਰਾਈਵਰ ਤੋਂ ਗੱਡੀ ਲੱਗ ਗਈ ਤੇ ਦਸ ਲੱਖ ਜੁਰਮਾਨਾ। ਤੁਹਾਨੂੰ ਪਤਾ ਵੀ ਸੈਂਟਰ ਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ, ਜੇ ਸਾਡੀ ਚਾਰ ਰਿਪੋਰਟਾਂ ਹੋ ਜਾਂਦੀਆਂ ਨੇ ਤਾਂ ਕੰਡਕਟਰ ਦੀ ਨੌਕਰੀ ਨੂੰ ਖਤਰਾ, ਸਿੱਧਾ ਘਰੇ ਭੇਜਿਆ ਜਾਂਦਾ। ਰੌਲਾ ਇਹ ਆ ਵੀ ਸਰਕਾਰ ਨੀਤੀਆਂ ਇਹੋ ਜਿਹੀਆਂ ਲੈ ਕੇ ਆ ਗਈ, ਪਾਲਿਸੀਆਂ ਲੈ ਕੇ ਇਹੋ ਜਿਹੀਆਂ ਆ ਗਈ, ਆਪਾਂ ਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ, ਸਾਡੇ ਨਾਲ ਨਹੀਂ ਲੜਨਾ ਚਾਹੀਦਾ। ਅਸੀਂ ਤਾਂ ਪਹਿਲਾਂ ਵੀ ਤੁਹਾਨੂੰ ਬਵੰਜਾ ਸੀਟਾਂ ਦੇ ਵਿੱਚ ਡੇਢ ਡੇਢ ਸੌ ਸਵਾਰੀ ਵਾੜ ਕੇ ਸਫ਼ਰ ਕਰਾਉਂਦੇ ਆ। ਸਾਡਾ ਜੀ ਨਹੀਂ ਕਰਦਾ ਤੁਹਾਨੂੰ ਥੱਲੇ ਉਤਾਰਨ ਨੂੰ, ਸਾਡੀ ਮਜਬੂਰੀ ਆ ਇਹ। ਸਰਕਾਰ ਕੋਲੇ, ਤੁਸੀਂ ਚੰਗੀ ਤਰ੍ਹਾਂ ਪੜ੍ਹੀ ਲਿਖੀ ਪੀੜ੍ਹੀ ਵੀ ਵਿੱਚ ਬੈਠੀ ਆ, ਅੱਜ ਸਰਕਾਰ ਕੋਲੇ ਤਿੰਨ ਕਰੋੜ ਦੀ ਆਬਾਦੀ ਨੂੰ ਢੋਣ ਵਾਸਤੇ ਬਾਰਾਂ ਸੌ ਸਰਕਾਰੀ ਬੱਸ ਹੈ, ਸਿਰਫ ਬਾਰਾਂ ਸੌ। ਫਿਰ ਤੁਸੀਂ ਜਾਣਦੇ ਹੋ ਵੀ ਲੋਕ ਕਿਵੇਂ ਜਾਣਗੇ। ਆਮ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੀ ਆ ਸਰਕਾਰ। ਅਸੀਂ ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰ ਸਕਦੇ ਆ ਵੀ ਭਰਾਵੋ, ਅਸੀਂ ਮਨ- ਮਜਬੂਰ ਆ, ਕਿਰਪਾ ਕਰਕੇ ਸਾਡੀ ਬੇਨਤੀ ਨੂੰ ਸਵੀਕਾਰ ਕਰੋ। ਜਿਹੜੇ ਬਾਕੀ ਦੇ ਯਾਤਰੀ ਬੈਠੇ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਜਿਹੜੇ ਖੜੇ ਆ, ਵੀਰ ਬਣ ਕੇ ਉਹਨਾਂ ਨੂੰ ਬੇਨਤੀ ਆ ਥੱਲੇ ਉਤਰ ਜਾਓ। ਤੇ ਤੁਸੀਂ ਨਹੀਂ ਉਤਰਨਾ, ਤੁਸੀਂ ਅੜੀ ਕਰਨਾ, ਅਸੀਂ ਤੁਹਾਡੇ ਨਾਲ ਅੜੀ ਨਹੀਂ ਕਰ ਸਕਦੇ। ਅਸੀਂ ਗੱਡੀ ਉਰੀ ਖਿਲਾਰ ਲੈਣੀ ਆ, ਅਸੀਂ ਜਾਣ ਨਹੀਂ ਦੇਣੀ, ਪਰ ਅਸੀਂ ਲੜਨਾ ਨਹੀਂ ਕਿਸੇ ਨਾਲ। ਸਾਨੂੰ ਬੇਨਤੀ ਆ ਵੀ ਦੂਜਿਆਂ ਨੂੰ ਪਰੇਸ਼ਾਨ ਨਾ ਕਰੋ। ਇੰਨੀਆਂ ਕੁ ਬੇਨਤੀਆਂ ਨੂੰ ਕਬੂਲ ਕਰਿਓ।